ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਗੱਲ ਕਰਨੀ ਹੈ ਫਰੀਦਕੋਟ ਵਾਲੇ ਐਮਪੀ ਸਾਹਿਬ ਦੀ। ਜੇ ਸਾਹਿਬ ਨਾ ਲਾਈਏ ਫਿਰ ਪੀਏ ਸਾਹਿਬ ਦਾ ਫੋਨ ਆ ਜਾਂਦਾ ਵੀ ਸਾਡੇ ਐਮਪੀ ਸਾਹਿਬ ਨੂੰ ਸਾਹਿਬ ਨਹੀਂ ਕਿਹਾ। ਪਰ ਜਿਹੜੀ ਅੱਜ ਗੱਲ ਕਰਨੀ ਹੈ, ਫਰੀਦਕੋਟ ਵਾਲਿਆਂ ਨੂੰ ਬੇਨਤੀ ਹੈ ਧਿਆਨ ਦੇ ਨਾਲ ਸੁਣਿਓ ਜ਼ਰੂਰ। ਮੈਂ ਤਾਂ ਬਹੁਤ ਵਾਰੀ ਇਹ ਗੱਲ ਕਹੀ ਹੈ ਵੀ ਇਹ ਨਸ਼ੇੜੀ ਹੈ ਔਰ ਸ਼ਰੇਆਮ ਭੁੱਕੀ ਵੇਚੀ ਵੀ ਹੈ ਤੇ ਭੁੱਕੀ ਖਾਂਦਾ ਵੀ ਹੈ। ਚਲੋ ਕੋਈ ਗੱਲ ਨਹੀਂ, ਉਹ ਤਾਂ ਪੰਜਾਬ ਦੇ ਵਿੱਚ ਬਹੁਤ ਲੋਕ ਨੇ ਭੁੱਕੀ ਖਾਣ ਵਾਲੇ, ਵੇਚਣ ਵਾਲੇ, ਕੀ ਕਰੀਏ ਇਹਨਾਂ ਲੋਕਾਂ ਦਾ। ਪਰ ਜਿਹੜਾ ਇਸ ਬੰਦੇ ਨੇ ਆਪਣੇ ਪਿਓ ਦੀ ਕੁਰਬਾਨੀ ਕਹਿ ਕੇ ਇੱਕ ਫਾਇਦਾ ਉਠਾਇਆ ਪੰਜਾਬ ਦੇ ਲੋਕਾਂ ਦਾ। ਹਾਲਾਂਕਿ ਜਦੋਂ ਤੁਸੀਂ ਸਿਕਿਉਰਿਟੀ ਪਰਪਸ ਤੇ ਗੱਲ ਕਰਦੇ ਹੋ, ਉਦੋਂ ਇੱਕ ਬਹੁਤ ਵੱਡਾ ਕਹਿ ਲਈਏ ਜਿਹਦੇ ਨਾਲ ਤੁਸੀਂ ਸਿਕਿਉਰਿਟੀ ਤੇ ਹੁੰਦੇ ਹੋ, ਉਹਦੇ ਨਾਲ ਧੋਖਾ ਕਰਨਾ ਹੁੰਦਾ ਕਿ ਭਾਰਤ ਦਾ ਕਾਨੂੰਨ ਜਿਹੜਾ ਲਾਅ ਜਿਹੜਾ ਉਹ ਇਜਾਜ਼ਤ ਨਹੀਂ ਦਿੰਦਾ। ਉੱਥੇ ਵੀ ਇੱਕ ਬਹੁਤ ਵੱਡੀ ਗਲਤੀ ਕੀਤੀ ਗਈ ਸੀ, ਮੰਨੇ ਕੋਈ ਨਾ ਮੰਨੇ। ਪਰ ਜਿਹੜੀ ਮੈਂ ਅੱਜ ਗੱਲ ਦੱਸਣੀ ਹੈ, ਫਰੀਦਕੋਟ ਦੇ ਲੋਕਾਂ ਨੇ ਬਹੁਤ ਵੱਡੇ ਮਾਣ ਦੇ ਨਾਲ ਇਹਨੂੰ ਬਹੁਤ ਵੱਡੇ ਮਾਰਜਨ ਦੇ ਨਾਲ ਜਿਤਾਇਆ ਸੀ। ਬਹੁਤ ਵੱਡੇ ਉੱਥੇ ਡਰਾਮੇ ਕੀਤੇ ਗਏ। ਪਹਿਲਾਂ ਘਰਵਾਲੀ ਨੇ ਮਗਰਮੱਛ ਵਾਲੇ ਹੰਝੂ ਬਹਾਏ ਕਿ ਗੱਡੀ 'ਚ ਤੇਲ ਪਾਉਣ ਵਾਸਤੇ ਮੈਨੂੰ ਟੂਮਾਂ ਵੇਚਣੀਆਂ ਪਈਆਂ। ਬੜਾ ਕੁਝ ਹੋਇਆ ਤੇ ਬੜਾ ਫੰਡ ਵਗੈਰਾ ਬਾਹਰੋਂ ਆਇਆ। ਕੋਈ ਕਹਿੰਦਾ ਜੀ ਇੱਕ ਲੱਖ ਡਾਲਰ ਇਕੱਠਾ ਕੀਤਾ, ਤੁਹਾਨੂੰ ਕਿੰਨੇ ਪਾ ਦਈਏ। ਇਹ ਸਭ ਕੁਝ ਵਾਇਰਲ ਵੀ ਹੋਇਆ ਸੀ। ਚਲੋ ਉਸ ਵਕਤ ਤਾਂ ਆਪਾਂ ਵੀ ਸਹਿਮਤੀ ਜਤਾਈ ਸੀ ਵੀ ਚਲੋ ਜੇ ਕੋਈ ਬੰਦਾ ਇਮੋਸ਼ਨਲ ਹੋ ਗਿਆ ਜਾਂ ਕੁਝ ਕਰਨਾ ਚਾਹੁੰਦਾ ਤਾਂ ਮੌਕਾ ਮਿਲ ਜਾਣਾ ਚਾਹੀਦਾ। ਜਿੱਥੇ ਹੋਰ ਨੂੰ ਮੌਕਾ ਮਿਲ ਗਿਆ ਸੀ, ਉੱਥੇ ਤੁਸੀਂ ਸਰਬਜੀਤ ਨੂੰ ਮੌਕਾ ਦੇ ਦਿੱਤਾ ਸੀ। ਪਰ ਜਿਹੜੀ ਅੱਜ ਰਿਪੋਰਟ ਮੈਨੂੰ ਮਿਲੀ ਹੈ, ਬਹੁਤ ਵੱਡੇ ਚੈਨਲਾਂ ਤੇ ਪੇਜਾਂ ਤੇ ਇਹ ਪੋਸਟ ਪਾਈ ਗਈ, ਜਿਹੜਾ ਐਮਪੀ ਫੰਡ ਹੁੰਦਾ ਹੈ ਸੈਂਟਰ ਸਰਕਾਰ ਵੱਲੋਂ ਮਿਲਦਾ ਹੈ ਐਮਪੀ ਫੰਡ, ਤੇ ਇੱਕ ਇਹਨੇ ਚਾਰ ਕੁ ਮਹੀਨੇ ਪਹਿਲਾਂ ਬਹੁਤ ਵੱਡਾ ਝੂਠ ਬੋਲਿਆ ਸੀ ਤੇ ਉਹ ਤਕਰੀਬਨ ਸੁਣਿਆ ਹੋਣਾ, ਮੈਂ ਵੀ ਉਹਦਾ ਖੁਲਾਸਾ ਕੀਤਾ ਸੀ। ਇਹਨੇ ਕਿਹਾ ਸੀ ਕਿ ਜਿੰਨਾ ਫੰਡ ਮੈਨੂੰ ਮਿਲਿਆ ਮੈਂ ਉਹ ਫੰਡ ਸਾਰਾ ਲੋਕਾਂ ਦੇ ਵਿੱਚ ਵੰਡ ਦਿੱਤਾ, ਇਹ ਗੱਲ ਕਹੀ। ਉੱਥੋਂ ਇੱਕ ਗੱਲ ਸਾਹਮਣੇ ਆਈ ਸੀ ਵੀ ਇਹ ਲੋਕ ਰਾਜਨੀਤੀ ਦੇ ਪਿੜ ਵਿੱਚ ਆ ਤਾਂ ਗਏ, ਰਾਜਨੀਤੀ ਬਾਰੇ ਇਹਨਾਂ ਨੂੰ ਕੱਖ ਨਹੀਂ ਪਤਾ। ਪਰ ਜਿਹੜੀ ਅੱਜ ਗੱਲ ਮੈਂ ਕਰ ਰਿਹਾ, ਇਹਨੂੰ ਧਿਆਨ ਦੇ ਨਾਲ ਸੁਣਿਓ।
ਜਿਹੜਾ ਇਹਨੂੰ ਐਮਪੀ ਕੋਟੇ ਵਿੱਚ ਫੰਡ ਮਿਲਿਆ ਉਹ ਨੌ ਕਰੋੜ ਅੱਸੀ ਲੱਖ ਰੁਪਈਆ ਹੈ, ਤੇ ਜਿਹੜਾ ਇਹਨੇ ਖਰਚ ਕੀਤਾ, ਲੋਕਾਂ ਦੇ ਵਿੱਚ ਵੰਡਿਆ, ਉਹ ਕੀ ਹੈ? ਦੋ ਕਰੋੜ ਅਠਾਸੀ ਲੱਖ ਰੁਪਈਆ। ਜਾਣੀ ਕਿ ਸੌ ਪਰਸੈਂਟ ਵਿੱਚੋਂ ਉਨੱਤੀ ਪਰਸੈਂਟ, ਉਨੱਤੀ ਫੀਸਦੀ ਕਿਹਾ ਜਾਂਦਾ ਹੈ ਮੀਡੀਆ ਵਿੱਚ ਜਿਹੜੀ ਚਰਚਾ ਹੁੰਦੀ ਹੈ। ਜਾਣੀ ਕਿ ਇਹਨੇ ਹੁਣ ਤੱਕ ਦੋ ਕਰੋੜ ਅਠਾਸੀ ਲੱਖ ਰੁਪਈਆ ਵੰਡਿਆ ਤੇ ਉਹਦੇ ਕੋਲੇ ਜਿਹੜਾ ਬਚਤ ਪਈ ਹੈ ਉਹ ਹੈਗਾ ਛੇ ਕਰੋੜ ਇਕਾਨਵੇਂ ਲੱਖ ਰੁਪਈਆ। ਤੁਸੀਂ ਹੁਣ ਅੰਦਾਜ਼ਾ ਲਾਓ ਵੀ ਚਾਰ ਕੁ ਮਹੀਨੇ ਪਹਿਲਾਂ ਇਹਨੇ ਕੀ ਕਿਹਾ ਸੀ? ਕਹਿੰਦਾ ਜੀ ਮੈਂ ਤਾਂ ਜਿਵੇਂ ਲੰਗਰ ਲਾਉਂਦੇ ਹੁੰਦੇ ਨੇ ਇਦਾਂ ਸਾਰਾ ਫੰਡ ਜਿਹੜਾ ਸੀ ਉਹ ਵੰਡ ਦਿੱਤਾ, ਜਿਹੜਾ ਵੀ ਆਇਆ ਉਹਨੂੰ ਮੈਂ ਰੁਪਈਏ ਜਾਣੀ ਕਿ ਚੈੱਕ ਵੰਡ ਦਿੱਤੇ। ਹਾਲਾਂਕਿ ਡੀਸੀ ਦੇ ਆਰਡਰਾਂ ਤੋਂ ਬਿਨਾਂ ਕੋਈ ਚੈੱਕ ਸਾਈਨ ਨਹੀਂ ਕੀਤਾ ਜਾ ਸਕਦਾ ਤੇ ਆਪਣੀ ਮਰਜ਼ੀ ਨਾਲ ਇਦਾਂ ਲੰਗਰ ਦੀ ਤਰ੍ਹਾਂ ਕਿਸੇ ਨੂੰ ਇਹ ਪੈਸੇ ਨਹੀਂ ਵੰਡੇ ਜਾਂਦੇ ਹੁੰਦੇ। ਤੇ ਉਦੋਂ ਇਹ ਥੋੜਾ ਜਿਹਾ ਇੱਕ ਦੋ ਕਾਰਡ ਭੁੱਕੀ ਦੇ ਵੱਧ ਲੱਗੇ ਸੀ ਤਾਂ ਕਹਿ ਗਿਆ ਸੀ। ਮੀਡੀਆ ਵਾਲੇ ਜਿਹੜੇ ਹੁੰਦੇ ਤੁਹਾਨੂੰ ਪਤਾ ਹੈ, ਉਹ ਟੇਢੇ ਜਿਹੇ ਢੰਗ ਨਾਲ ਗੱਲ ਮੂੰਹ ਦੇ ਵਿੱਚੋਂ ਕਢਾ ਲੈਂਦੇ ਹੁੰਦੇ। ਤੇ ਪਰ ਇਹਦੇ ਮਾਂ ਦੇ ਪੁੱਤ ਨੇ ਜਿਹੜੀ ਅੱਜ ਗੱਲਬਾਤ ਸਾਹਮਣੇ ਆਈ ਹੈ, ਤੇ ਅੱਜ ਤਾਂ ਦਾੜ੍ਹੀ ਵੀ ਕਾਲੀ ਵਾਲੀ ਫੋਟੋ ਹੈ, ਸ਼ਾਇਦ ਦੁਬਾਰਾ ਨਾ ਕਰ ਲਈ ਹੋਵੇ, ਪਰ ਮੈਂ ਦੇਖਿਆ ਨਹੀਂ ਆਨਲਾਈਨ ਇਹਨੂੰ। ਖੈਰ ਦਾੜ੍ਹੀ ਸ਼ਾਇਦ ਚਿੱਟੀ ਹੈ, ਹੁਣ ਸ਼ਰਮ ਮੰਨੀ ਹੈ ਮਾੜੀ ਮੋਟੀ, ਚਲੋ ਕੋਈ ਨਹੀਂ, ਉਹ ਤਾਂ ਜੇ ਕਰ ਵੀ ਲਓ ਬਹੁਤੀ ਵੱਡੀ ਗੱਲ ਨਹੀਂ, ਪਹਿਲਾਂ ਕਿਹੜਾ ਕਰਦੇ ਨਹੀਂ ਸੀ, ਬਥੇਰੇ ਰਾਗੀ ਬਥੇਰੇ ਪ੍ਰਚਾਰਕ ਸਾਡੇ ਦਾੜ੍ਹੀਆਂ ਕਾਲੀਆਂ ਕਰਦੇ ਨੇ। ਪਰ ਫਰੀਦਕੋਟ ਦੇ ਲੋਕਾਂ ਨੂੰ ਬੇਨਤੀ ਹੈ ਵੀ ਆਹ ਜਿਹੜਾ ਹੁਣ ਫੰਡ ਦੀ ਗੱਲ ਸਾਹਮਣੇ ਆਈ ਹੈ, ਜਿਹੜਾ ਐਮਪੀ ਫੰਡ ਹੁੰਦਾ ਹੈ, ਇਹਨੇ ਦੋ ਕਰੋੜ ਅਠਾਸੀ ਲੱਖ ਰੁਪਇਆ ਵੰਡਿਆ ਤੇ ਜਿਹੜਾ ਛੇ ਕਰੋੜ ਇਕਾਨਵੇਂ ਲੱਖ ਇਹਦੇ ਕੋਲੇ ਬਚਦਾ ਹੈ, ਇਹਨੂੰ ਟੋਟਲ ਕਿੰਨਾ ਮਿਲਿਆ ਸੀ? ਨੌ ਕਰੋੜ ਅੱਸੀ ਲੱਖ। ਹੁਣ ਜਿਹੜਾ ਛੇ ਕਰੋੜ ਇਕਾਨਵੇਂ ਲੱਖ ਇਹਦੇ ਕੋਲੇ ਬਚਦਾ ਹੈ ਉਹ ਕਾਹਦੇ ਲਈ ਰੱਖਿਆ? ਹਾਲਾਂਕਿ ਇਹਨਾਂ ਦੀ ਕੋਠੀ ਜਾਂ ਉਹਦੇ ਵਿੱਚ ਖਰਚਾ ਪਾਣੀ ਤੇ ਜਿਹੜੀ ਸਰਕਾਰੀ ਤਨਖਾਹ ਹੁੰਦੀ ਹੈ ਗੌਰਮੈਂਟ ਦੇ ਖਾਤੇ ਵਿੱਚ ਉਹ ਮਿਲਦੀ ਹੈ, ਔਰ ਗੱਡੀਆਂ ਦੇ ਖਰਚੇ, ਤੇਲ ਦੇ ਖਰਚੇ, ਮੀਡੀਆ ਦੇ ਖਰਚੇ, ਸਾਰਾ ਕੁਝ ਮਿਲਦਾ ਹੁੰਦਾ ਤੇ ਬਾਅਦ ਦੇ ਵਿੱਚ ਪੈਨਸ਼ਨ ਵੀ ਲੱਖਾਂ ਰੁਪਈਆਂ ਦੇ ਵਿੱਚ ਲੱਗਣੀ ਹੁੰਦੀ ਹੈ। ਪਰ ਜਿਹੜਾ ਇਹ ਛੇ ਕਰੋੜ ਇਕਾਨਵੇਂ ਲੱਖ ਰੱਖਿਆ ਹੈ, ਇਹ ਕਾਹਦੇ ਲਈ ਰੱਖਿਆ ਹੋਇਆ? ਪਰ ਮੈਨੂੰ ਇਦਾਂ ਲੱਗਦਾ ਵੀ ਸ਼ਾਇਦ ਇੱਕ ਅੱਧੀ ਕੋਠੀ ਚੰਡੀਗੜ੍ਹ ਦੇ ਵਿੱਚ ਹੋਰ ਖਰੀਦਣੀ ਹੋਣੀ ਹੈ, ਕਿਉਂਕਿ ਉੱਥੇ ਜੇ ਨਾਰਮਲ ਏਰੀਏ ਵਿੱਚ ਵੀ ਕੋਠੀ ਲਾਓਗੇ ਤਾਂ ਤਿੰਨ ਕਰੋੜ ਤੋਂ ਸ਼ੁਰੂ ਹੁੰਦੀ ਹੈ ਤੇ ਪੰਜ ਕਰੋੜ ਦੀ ਵਧੀਆ ਆ ਜਾਣੀ ਹੈ, ਤੇ ਸ਼ਾਇਦ ਇੱਕ ਅੱਧੀ ਗੱਡੀ ਫੋਰਚੂਨਰ ਵਗੈਰਾ ਨਵੀਂ ਲੈਣੀ ਹੋਣੀ ਹੈ। ਕੁਝ ਨਾ ਕੁਝ ਤਾਂ ਹੈਗਾ। ਚਲੋ ਸਭ ਕੁਝ ਛੱਡੋ, ਪਰ ਫਰੀਦਕੋਟ ਦੇ ਲੋਕਾਂ ਨੂੰ ਬੇਨਤੀ ਹੈ ਵੀ ਇਹਨਾਂ ਲੋਕਾਂ ਨੂੰ ਐਮਪੀ ਬਣਾ ਕੇ ਕੁਝ ਖੱਟਿਆ, ਕੁਝ ਪੱਲੇ ਪਿਆ? ਬਿਲਕੁਲ ਨਹੀਂ।
ਤੇ ਇਸ ਬੰਦੇ ਨੇ ਨਾ ਜਦੋਂ ਚੰਦ ਭਾਨ ਵਾਲਾ ਉਹ ਮਸਲਾ ਉੱਠਿਆ ਸੀ, ਉਦੋਂ ਇੱਕ ਵੀ ਸਟੇਟਮੈਂਟ ਨਹੀਂ ਦਿੱਤੀ ਸੀ। ਉਦੋਂ ਬਾਅਦ ਦੇ ਵਿੱਚ ਵੀ ਬਹੁਤ ਕੁਝ ਹੋਇਆ। ਜਿਹੜੇ ਕੋਟੇ ਵਿੱਚ ਉਹਨੂੰ ਟਿਕਟ ਮਿਲੀ ਸੀ ਨਾ, ਉਸ ਕੋਟੇ ਦੇ ਲੋਕਾਂ ਦੀ ਇਹਨੇ ਇੱਕ ਪਰਸੈਂਟ ਵੀ ਗੱਲ ਨਹੀਂ ਕੀਤੀ। ਕੇਵਲ ਮੇਰੇ ਪਿਓ ਨੇ ਕੁਰਬਾਨੀ ਕੀਤੀ ਹੈ, ਇਹ ਢੰਡੋਰਾ ਪਿੱਟ ਕੇ ਵੋਟਾਂ ਲੈ ਲਈਆਂ। ਥੋੜ੍ਹਾ ਜਿਹਾ ਉਹ ਜਿਹੜੇ ਮਗਰਮੱਛ ਵਾਲੇ ਹੰਝੂ ਹੁੰਦੇ ਆ ਉਹ ਬਹਾਏ ਤੇ ਲੋਕਾਂ ਨੂੰ ਇਮੋਸ਼ਨਲ ਬਲੈਕਮੇਲ ਕੀਤਾ ਤੇ ਲੋਕਾਂ ਨੇ ਵੋਟਾਂ ਪਾਤੀਆਂ। ਹੁਣ ਇੱਥੇ ਸੌ ਦੀ ਨਹੀਂ, ਹਜ਼ਾਰ ਦੇ ਨਹੀਂ, ਲੱਖ ਦੀ ਨਹੀਂ, ਇਹ ਕਰੋੜਾਂ ਦੀ ਗੱਲ ਹੈ। ਕੌਣ ਬਰਦਾਸ਼ਤ ਕਰੂ? ਕੀ ਫਰੀਦਕੋਟ ਵਾਲਿਓ ਥੋੜ੍ਹਾ ਜਿਹਾ ਸਮਝੋਗੇ ਵੀ ਸਾਡੇ ਕੋਲੋਂ ਇਹ ਬਹੁਤ ਵੱਡੀ ਗਲਤੀ ਹੋਈ? ਹਾਲਾਂਕਿ ਗਲਤੀ ਤਾਂ ਸੁਧਾਰੀ ਜਾ ਸਕਦੀ ਹੈ, ਪਰ ਗੁਨਾਹ ਜਿਹੜੇ ਹੁੰਦੇ ਨੇ ਨਾ, ਉਹਨਾਂ ਦੀ ਮਾਫੀ ਨਹੀਂ ਹੁੰਦੀ ਤੇ ਬਾਰ-ਬਾਰ ਪਸ਼ਚਾਤਾਪ ਕਰਨਾ ਪੈਂਦਾ ਹੈ। ਕੇਵਲ ਸੌਰੀ ਕਹਿ ਕੇ, ਗਲਤੀ ਮੰਨ ਕੇ ਇਹ ਸਰਨਾ ਨਹੀਂ। ਮੇਰਾ ਮਕਸਦ ਹੁੰਦਾ ਹੈ ਵੀ ਜਿਹੜੇ ਇੱਦਾਂ ਦੇ ਲੋਕ ਇਲੈਕਸ਼ਨ ਲੜ ਕੇ ਸਾਨੂੰ ਮੂਰਖ ਬਣਾ ਕੇ ਆਪਣੇ ਘਰ ਭਰਦੇ ਨੇ, ਉਹਨਾਂ ਤੋਂ ਸੁਚੇਤ ਕੀਤਾ ਜਾਏ। ਆਉਣ ਵਾਲੇ ਸਮੇਂ ਦੇ ਵਿੱਚ ਇਲੈਕਸ਼ਨਾਂ ਫਿਰ ਵੀ ਹੋਣੀਆਂ ਨੇ। ਸਭ ਤੋਂ ਪਹਿਲਾਂ ਵਿਧਾਨ ਸਭਾ ਦੀ ਇਲੈਕਸ਼ਨ ਹੋਣੀ ਹੈ, ਫਿਰ ਤਕਰੀਬਨ ਅੱਗੇ ਜਾ ਕੇ ਕਾਫੀ, ਹਾਲੇ ਤਾਂ ਤਕਰੀਬਨ ਤਿੰਨ ਸਾਲ ਪਏ ਆ, ਮੰਨ ਕੇ ਚੱਲੋ ਵੱਧ ਹੀ ਪਏ ਆ, ਫਿਰ ਕਿਤੇ ਲੋਕ ਸਭਾ ਦੀ ਇਲੈਕਸ਼ਨ ਹੋਣੀ ਹੈ। ਪਰ ਜਦੋਂ ਇਹੋ ਜਿਹੇ ਕੇਸ ਤੁਸੀਂ ਦੇਖਦੇ ਹੋ, ਇਹੋ ਜਿਹੇ ਲੋਕਾਂ ਨੂੰ ਸ਼ਰੇਆਮ ਪਤਾ ਲੱਗਦਾ ਹੁੰਦਾ ਵੀ ਇਹ ਦੋ ਤਿੰਨ ਕਾਰਡ ਭੁੱਕੀ ਦੇ ਘਰੋਂ ਸਵੇਰੇ ਉੱਠਣ ਵੇਲੇ ਜਦੋਂ ਤੁਰਦਾ ਨਿਕਲਦਾ ਉਦੋਂ ਲਾਉਂਦਾ ਗਰਮ ਗਰਮ ਚਾਹ ਦੇ ਨਾਲ, ਫਿਰ ਕਾਲਾ ਮਾਲ ਜਾਂ ਭੁੱਕੀ ਦੀ ਡੱਬੀ ਜੇਬ ਵਿੱਚ ਹੀ ਹੁੰਦੀ ਹੈ, ਕਿਉਂਕਿ ਫਿਰ ਵੀ ਲਾਉਣੀ ਪੈਂਦੀ ਹੈ, ਇਹ ਨਸ਼ਾ ਹੀ ਇਹੋ ਜਿਹਾ। ਪਰ ਕੀ ਖੱਟਿਆ, ਕੁਝ ਪ੍ਰਾਪਤੀ ਹੋਈ ਸਾਨੂੰ? ਮੈਂ ਪਹਿਲਾਂ ਵੀ ਤਿੰਨ ਚਾਰ ਵਾਰ ਗੱਲ ਕੀਤੀ ਹੈ, ਫਰੀਦਕੋਟ ਵਾਲੇ ਲੋਕਾਂ ਨੇ ਸ਼ਾਇਦ ਅੱਖਾਂ ਬੰਦ ਕਰਕੇ ਅੰਧ ਭਗਤ ਬਣ ਕੇ ਇਹਨਾਂ ਲੋਕਾਂ ਨੂੰ ਵੋਟਾਂ ਪਾਤੀਆਂ ਤੇ ਹੁਣ ਰਿਜ਼ਲਟ ਤੁਹਾਡੇ ਸਾਹਮਣੇ ਹੈ। ਇਹ ਘੱਟੋ ਘੱਟ ਜੀ ਛੇ ਕਰੋੜ ਇਕਾਨਵੇਂ ਲੱਖ ਰੁਪਈਆ ਹੈ। ਹੁਣ ਬਹੁਤੀਆਂ ਭੇਡਾਂ ਨੇ ਕਮੈਂਟਾਂ ਵਿੱਚ ਇਹੀ ਕਹਿਣਾ ਜੀ ਨਹੀਂ ਇਹ ਬਚਤ ਖਰਚਾ ਹੁੰਦਾ ਜੀ, ਇਹ ਲਾਉਣਗੇ। ਕਦੋਂ ਲਾਉਣਗੇ ਜੀ, ਕਦੋਂ ਲਾਉਣਗੇ? ਲੋਕਾਂ ਦੀਆਂ ਐਪਲੀਕੇਸ਼ਨਾਂ ਆਈਆਂ ਹੁੰਦੀਆਂ ਨੇ ਟੇਬਲ ਤੇ ਵੀ ਆਹ ਸਾਡਾ ਕੰਮ ਹੈ, ਆਹ ਸਾਡਾ ਕੰਮ ਹੈ। ਨੌ ਕਰੋੜ ਦਸ ਕਰੋੜ ਤਾਂ ਹੁੰਦਾ ਹੀ ਕੁਛ ਨਹੀਂ। ਫਰੀਦਕੋਟ ਪੂਰੇ ਜ਼ਿਲ੍ਹੇ ਵਾਸਤੇ ਜੇ ਕਹਿ ਲਈਏ ਕਿੰਨੇ ਪਿੰਡ ਆਉਂਦੇ ਹੋਣਗੇ?
ਹਜ਼ਾਰਾਂ ਚਿੱਠੀਆਂ ਆਈਆਂ ਹੋਣਗੀਆਂ ਐਮਪੀ ਫੰਡ ਦੇ ਲਈ ਵੀ ਸਾਨੂੰ ਆਹ ਚਾਹੀਦਾ, ਸਾਨੂੰ ਆਹ ਚਾਹੀਦਾ। ਇਹ ਛੇ ਕਰੋੜ ਇਕਾਨਵੇਂ ਲੱਖ ਬਚਾਇਆ ਕਿਉਂ ਹੈ, ਕਿੱਥੇ ਲਾਉਣਾ ਹੈ? ਔਰ ਜਿਹੜੀ ਸਟੇਟਮੈਂਟ ਸੀ ਕਿ ਮੈਂ ਤਾਂ ਲੰਗਰ ਦੀ ਤਰ੍ਹਾਂ ਸਾਰਾ ਪੈਸਾ ਵੰਡ ਦਿੱਤਾ ਫੰਡ ਦਾ, ਤੇ ਉਹ ਕਿੰਨਾ ਕੁ ਝੂਠ ਸੀ, ਕਿੰਨਾ ਕੁ ਸੱਚ ਸੀ। ਫਿਰ ਇਹ ਬੰਦੇ ਆਪਣੇ ਆਪ ਨੂੰ ਕੌਮ ਦੇ ਜਰਨੈਲ ਅਖਵਾਉਂਦੇ ਆ। ਸ੍ਰੀ ਸਾਹਿਬ ਉੱਪਰ ਦੀ ਪਾਈ ਹੁੰਦੀ ਹੈ, ਪੀਲੀ ਪੱਗ ਬੰਨੀ ਹੁੰਦੀ ਹੈ ਤੇ ਨਾਲ ਸ੍ਰੀ ਸਾਹਿਬ ਫੜੀ ਵੀ ਹੁੰਦੀ ਹੈ ਸ਼ਾਇਦ ਵੀ ਅਸੀਂ ਕੌਮ ਦੇ ਆਗੂ ਹਾਂ। ਇਹ ਉਹੀ ਹੈ ਨਾ ਜਿਹੜਾ ਅੰਮ੍ਰਿਤਪਾਲ ਦੇ ਭਾਪੇ ਨਾਲ ਰਲ ਕੇ ਮੀਟਿੰਗਾਂ ਕਰਕੇ ਕਹਿੰਦਾ ਸੀ ਦੋ ਹਜ਼ਾਰ ਸਤਾਈ ਦੇ ਵਿੱਚ ਸਰਕਾਰ ਬਣਾਉਣੀ ਹੈ। ਉਦੋਂ ਭੁੱਕੀ ਜ਼ਿਆਦਾ ਖਾਧੀ, ਸਟੇਟਮੈਂਟ ਦੇ ਬੈਠਾ। ਤੇ ਹੁਣ ਆ ਜਿਹੜਾ ਫੰਡ ਹੈ ਜੀ, ਇਹਦੇ ਬਾਰੇ ਗੌਰ ਕਰ ਲਿਓ, ਪੁੱਛ ਲਿਓ ਨਾਲੇ ਵੀ ਜਿਹੜਾ ਇਹ ਛੇ ਕਰੋੜ ਇਕਾਨਵੇਂ ਲੱਖ ਬਚਾ ਕੇ ਰੱਖਿਆ, ਇਹ ਕਿੱਥੇ ਲਾਉਣਾ? ਮੈਨੂੰ ਤਾਂ ਲੱਗਦਾ ਲਾ ਤਾਂ ਹੋਣਾ ਜੀ, ਕੋਠੀ ਬਣ ਗਈ ਹੋਣੀ ਹੈ ਕਦੀ, ਜਾਂ ਜ਼ਮੀਨ ਪੰਜ ਚਾਰ ਕਿੱਲੇ ਲੈਣੀ ਹੋਣੀ ਹੈ, ਬਚਿਆ ਤਾਂ ਹੋਣਾ ਨਹੀਂ। ਇਹ ਤਾਂ ਕੇਵਲ ਪੋਸਟ ਪਾਤੀ। ਹੁਣ ਪੋਸਟ ਪਾਉਣ ਵਾਲੇ ਜਿਹੜੇ ਆ ਉਹ ਵੀ ਜ਼ਖਮਾਂ ਤੇ ਨੂਣ ਛਿੜਕਦੇ ਹੁੰਦੇ ਆ। ਜੇ ਇਹਨੂੰ ਰਾਜਨੀਤੀ ਬਾਰੇ ਪਤਾ ਹੁੰਦਾ ਤਾਂ ਲੋੜ ਨਹੀਂ ਹੁੰਦੀ ਦੱਸਣ ਦੀ, ਲੋੜ ਨਹੀਂ ਹੁੰਦੀ ਦੱਸਣ ਦੀ ਵੀ ਮੈਂ ਕਿੰਨੇ ਲਾ ਤੇ ਕਿੰਨੇ ਨਹੀਂ ਲਾਤੇ। ਜਾਣੀ ਕਿ ਇਹ ਥੋੜਾ ਜਿਹਾ ਨਾ ਆਪਣੇ ਆਪ ਨੂੰ ਸੱਚਾ ਬਣਨ ਵਾਸਤੇ ਜਾਂ ਕਹਿ ਲਈਏ ਆਪਣੇ ਆਪ ਨੂੰ ਬਹੁਤ ਵੱਡਾ ਜਿਗਰਾ ਰੱਖ ਕੇ ਗੱਲ ਕਰਨ ਵਾਲੇ, ਇਮਾਨਦਾਰ ਰਖਵਾਉਣ ਵਾਲੇ, ਠੀਕ ਹੈ, ਇਦਾਂ ਦੇ ਲੋਕ ਜਿਹੜੇ ਆ ਇਹ ਸਮਝ ਨਹੀਂ ਸਕਦੇ, ਇਹ ਆਪਣਾ ਜਲੂਸ ਖੁਦ ਕਢਾ ਲੈਂਦੇ ਆ। ਤੇ ਹੁਣ ਤੁਸੀਂ ਇਹ ਵੀਡੀਓ ਗੌਰ ਨਾਲ ਸੁਣ ਲਿਓ, ਮੈਂ ਰਿਪੀਟ ਕਰ ਦਿੰਨਾ ਵੀ ਇਹਨੇ ਸਭ ਤੋਂ ਪਹਿਲਾਂ ਕਿਹਾ ਸੀ ਕਿ ਜਿੰਨਾ ਫੰਡ ਮੇਰੇ ਕੋਲੇ ਆਇਆ ਮੈਂ ਸਾਰਾ ਵੰਡ ਦਿੱਤਾ ਜੀ, ਮੈਂ ਲੰਗਰ ਦੀ ਤਰ੍ਹਾਂ ਜਿਹੜਾ ਵੀ ਆਇਆ ਉਹਨੂੰ ਉਹ ਚੈੱਕ ਦੇ ਦਿੱਤੇ। ਤੇ ਹੁਣ ਆ ਜਿਹੜਾ ਨੌ ਕਰੋੜ ਅੱਸੀ ਲੱਖ ਰੁਪਈਆ ਸੀ, ਇਹਦੇ ਵਿੱਚੋਂ ਇਹਨੇ ਦੋ ਕਰੋੜ ਅਠਾਸੀ ਲੱਖ ਲਾਇਆ, ਛੇ ਕਰੋੜ ਇਕਾਨਵੇਂ ਲੱਖ ਇਹਦੇ ਕੋਲੇ ਪਿਆ। ਉਹ ਪੁੱਛ ਲਿਓ ਵੀ ਕਿੱਥੇ ਹੈ ਜੀ, ਕਿਉਂ ਨਹੀਂ ਲਾ ਰਹੇ? ਤੇ ਪੁੱਛਿਓ ਉਦੋਂ ਜਦੋਂ ਦੋ ਚਾਰ ਕਾਰਡ ਲੱਗੇ ਹੋਏ, ਉਦੋਂ ਥੋੜਾ ਜਿਹਾ ਵਧੀਆ ਦੱਸ ਨਹੀਂ, ਭੁੱਲ ਜਾਂਦੇ ਆ ਕਈ ਵਾਰੀ। ਜੇ ਸੁਸਤੀ ਪਈ ਹੋਵੇ, ਕਾਰਡ ਨਾ ਮਿਲਿਆ ਹੋਵੇ, ਫਿਰ ਪਤਾ ਨਹੀਂ ਕੁਝ ਹੋਰ ਹੀ ਕਹਿ ਜਾਣ। ਇੰਨਾ ਧਿਆਨ ਰੱਖ ਲਿਓ। ਇਹ ਫਰੀਦਕੋਟ ਦੇ ਲੋਕਾਂ ਨੂੰ ਬੇਨਤੀ, ਜਿਨ੍ਹਾਂ ਨੇ ਅੰਧ ਭਗਤ ਬਣ ਕੇ ਸ਼ਰਧਾ ਦੇ ਵਿੱਚ ਡੁੱਬ ਕੇ ਵੋਟਾਂ ਪਾ ਕੇ ਐਮਪੀ ਬਣਾ ਕੇ ਖਾਲਿਸਤਾਨ ਜਿੰਦਾਬਾਦ, ਬੋਲੇ ਸੋ ਨਿਹਾਲ ਦੇ ਨਾਅਰੇ ਲਾਏ, ਇਹ ਉਹਨਾਂ ਨੂੰ ਬੇਨਤੀ ਹੈ ਦੇਖ ਲਿਓ ਵੀ ਗਲਤੀ ਹੋਈ ਹੈ ਜਾਂ ਫਿਰ ਅੱਖਾਂ ਬੰਦ ਕਰ ਲਈਆਂ ਸੀ, ਇਹ ਧਿਆਨ ਰੱਖਿਓ ਮਾੜਾ ਜਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।